ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੇ ਵਲੌਗ ਵਿੱਚ ਦਰਸ਼ਨ ਕਰਦੇ ਹਾਂ ਗੁਰਦੁਆਰਾ ਪਾਤਸ਼ਾਹੀ ਛੇਵੀਂ, ਪਿੰਡ ਝੰਡੇਵਾਲ, ਜ਼ਿਲ੍ਹਾ ਮੋਗਾ। ਡਰੌਲੀ ਭਾਈ ਤੋਂ ਥੋੜੀ ਦੂਰ ਤੇ ਇਹ ਪਿੰਡ ਰਹਿ ਜਾਂਦਾ ਤੇ ਡਰੌਲੀ ਭਾਈ ਤੋਂ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇਸ ਅਸਥਾਨ ਤੇ ਆਏ ਸੀ। ਆਜੋ ਪਿਆਰੀ ਸਾਧ ਸੰਗਤ ਜੀ, ਕਰਦੇ ਹਾਂ ਦਰਸ਼ਨ ਤੇ ਨਾਲੇ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਪਿਆਰੀ ਸਾਧ ਸੰਗਤ ਜੀ, ਇੱਕ ਬਹੁਤ ਵਧੀਆ ਗੱਲ ਹੈ ਕਿ ਇਸ ਪਿੰਡ ਦੇ ਵਿੱਚ ਸਿਰਫ ਇੱਕ ਹੀ ਗੁਰਦੁਆਰਾ ਸਾਹਿਬ ਹੈ ਜੋ ਕਿ ਇਤਿਹਾਸਕ ਹੈ। ਸਾਧ ਸੰਗਤ ਜੀ, ਇੱਧਰ ਦੇਖੋ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਦੇ ਪਾਰਕ ਬਣਾਇਆ ਹੋਇਆ ਹੈ ਬੱਚਿਆਂ ਦੇ ਖੇਡਣ ਵਾਸਤੇ। ਸਾਧ ਸੰਗਤ ਜੀ, ਇਸ ਅਸਥਾਨ ਦਾ ਇਤਿਹਾਸ ਦੀ ਸਾਂਝ ਹੁਣ ਪਾਉਂਦੇ ਹਾਂ। ਇਸ ਅਸਥਾਨ ਤੇ ਦੋ ਸਮਾਧਾਂ ਵੀ ਹਨ, ਜੋ ਕਿ ਸੰਤ ਬਾਬਾ ਹਥਨਾ ਜੀ ਤੇ ਸੰਤ ਬਾਬਾ ਹਜ਼ਾਰਾ ਜੀ ਨਾਲ ਸੰਬੰਧ ਰੱਖਦੇ ਹਨ। ਸਾਧ ਸੰਗਤ ਜੀ, ਇਹ ਅਸਥਾਨ ਤੇ ਸੰਤ ਬਾਬਾ ਹਥਨਾ ਜੀ, ਜੋ ਕਿ ਲੁਬਾਣਾ ਸਿੱਖ ਬਰਾਦਰੀ ਨਾਲ ਸੰਬੰਧਿਤ ਰੱਖਦੇ ਸਨ ਅਤੇ ਸੰਤ ਬਾਬਾ ਹਥਨਾ ਜੀ ਗਊਆਂ ਦੀ ਸੇਵਾ ਅਤੇ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ। ਇੱਕ ਸਮੇਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਡਰੌਲੀ ਭਾਈ ਤੋਂ ਚਾਲੇ ਪਾਉਂਦੇ ਹੋਏ ਇਸ ਅਸਥਾਨ ਤੇ ਪਹੁੰਚੇ ਅਤੇ ਸੰਤ ਬਾਬਾ ਹਥਨਾ ਜੀ ਨਾਲ ਵਾਰਤਾਲਾਪ ਹੋਈ, ਤਾਂ ਬਾਅਦ ਵਿੱਚ ਸੰਤ ਬਾਬਾ ਹਥਨਾ ਜੀ ਵੱਲੋਂ ਬਣਾਈ ਹੋਈ ਖੀਰ ਦਾ ਗੁਰੂ ਸਾਹਿਬ ਜੀ ਨੇ ਭੋਗ ਲਾਇਆ। ਉਸ ਸਮੇਂ ਇਸ ਸਥਾਨ ਤੇ ਬਹੁਤ ਭਿਆਨਕ ਕਾਲ ਪੈ ਰਿਹਾ ਸੀ ਤੇ ਸੰਤਾਂ ਦੀ ਬੇਨਤੀ ਤੇ ਮੀਂਹ ਹਨੇਰੀ ਬਹੁਤ ਆਇਆ, ਜਿਸ ਵਿੱਚ ਅਨੇਕਾਂ ਪੰਛੀ, ਦਰਖਤਾਂ ਦਾ ਬਹੁਤ ਨੁਕਸਾਨ ਹੋਇਆ ਸੀ, ਜਿਸ ਦਾ ਲੇਖਾ ਮਹਾਂਪੁਰਖਾਂ ਨੇ ਇਸ ਅਸਥਾਨ ਤੇ ਆਪਣਾ ਪੰਜ ਭੌਤਿਕ ਸਰੀਰ ਤਿਆਗ ਕੇ ਸੱਚਖੰਡ ਨੂੰ ਚਲੇ ਗਏ। ਅਤੇ ਸੰਤਾਂ ਜੀ ਦਾ ਸਰੀਰ ਦੇਖ ਕੇ ਉਹਨਾਂ ਦੇ ਦਰਵੇਸ਼ ਰੱਖੇ ਹੋਏ ਸਨ, ਤਾਂ ਉਹਨਾਂ ਨੇ ਸਰੀਰ ਨੂੰ ਦੇਖ ਕੇ ਆਪਣੇ ਸਰੀਰ ਹੀ ਤਿਆਗ ਦਿੱਤੇ ਸਨ। ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਹਾ, ਜੋ ਵੀ ਇਸ ਸਥਾਨ ਤੇ ਆਵੇਗਾ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਤੇ ਗੁਰੂ ਸਾਹਿਬ ਜੀ ਜਦ ਇੱਥੇ ਆਏ ਤਾਂ ਉਹਨਾਂ ਨੇ ਇੱਥੇ ਇੱਕ ਵਣ ਸੀਗਾ ਪਹਿਲਾਂ, ਉੱਥੇ ਘੋੜਾ ਬੰਨ੍ਹਿਆ ਹੋਇਆ ਸੀ, ਜੋ ਕਿ ਅੱਜ ਦਰਸ਼ਨ ਕਰਵਾਉਂਦੇ ਹਾਂ। ਅਤੇ ਇਸ ਅਸਥਾਨ ਤੇ ਮੌਕਿਆਂ ਦੇ ਰੋਗ ਵੀ ਠੀਕ ਹੁੰਦੇ ਹਨ। ਆ ਜਿਹੜਾ ਥੰਮ ਬਣਾਇਆ ਹੋਇਆ ਹੈ, ਇੱਥੇ ਪਹਿਲਾਂ ਇੱਕ ਵਣ ਹੁੰਦਾ ਸੀ ਜਿਸ ਨਾਲ ਗੁਰੂ ਸਾਹਿਬ ਜੀ ਨੇ ਘੋੜਾ ਬੰਨ੍ਹਿਆ ਹੋਇਆ ਸੀ। ਇਹ ਥੰਮ ਹੀ ਨਿਸ਼ਾਨੀ ਬਚਾ ਕੇ ਰੱਖੀ ਹੋਈ ਹੈ। ਸਾਧ ਸੰਗਤ ਜੀ, ਕਰੋ ਦਰਸ਼ਨ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਜੋ ਵੀ ਸੰਤ ਬਾਬਾ ਹਥਨਾ ਜੀ ਦੇ ਸਮਾਧ ਤੇ ਪਹਿਲਾਂ ਸ਼ਰਧਾ ਦੇ ਨਾਲ ਅਰਦਾਸ ਬੇਨਤੀ ਕਰੇਗਾ ਤੇ ਬਾਅਦ ਵਿੱਚ ਇਸ ਦਰਬਾਰ ਸਾਹਿਬ ਵਿੱਚ ਅਰਦਾਸ ਬੇਨਤੀ ਕਰੇਗਾ, ਉਸ ਦੀ ਮਨੋਕਾਮਨਾ ਪੂਰੀਆਂ ਹੋਣਗੀਆਂ। ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ, ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।